ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਸੰਦੀਪ ਸ਼ਰਮਾ। Arvind Khanna ਜੀ Senior ਲੀਡਰ ਹੈ BJP ਦੇ। ਖੰਨਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਈਡੀ ਨੇ 5-6 ਵਾਰੀ ਕੇਜਰੀਵਾਲ ਜੀ ਨੂੰ ਸਮਾਂ ਦਿੱਤਾ, ਲੇਕਿਨ ਉਹ ਪੇਸ਼ ਨਹੀਂ ਹੋ ਰਹੇ। ਸਿੱਧੇ ਤੌਰ ਤੇ ਇਹ ਗੱਲ ਕਹਿ ਰਹੇ ਵੀ BJP ਇੱਕ ਰਾਜਨੀਤਿਕ ਖੇਲ ਖੇਲ ਰਿਹਾ ਉਹਨਾਂ ਨੂੰ ਫੜਨ ਵਾਸਤੇ।
ਦੇਖੋ, ਇਹ ਗੱਲਾਂ ਤੇ ਸਮਾਂ ਹੀ ਦੱਸੇਗਾ। ਹੁਣ ਉਹਨਾਂ ਨੂੰ ਸੱਦਿਆ ਗਿਆ, ਉਹਨਾਂ ਨੂੰ ਜਾਣਾ ਚਾਹੀਦਾ ਸੀ, ਨਹੀਂ ਗਏ ਤੇ ਕਾਨੂੰਨ ਆਪਣਾ ਜੋ ਵੀ ਹੈਗਾ ਉਹ ਕਰਨਗੇ। ਤੇ ਮੈਨੂੰ ਲੱਗਦਾ ਉਹਨਾਂ ਨੂੰ ਜਾਣਾ ਚਾਹੀਦਾ ਸੀ। ਲੱਗਦਾ ਇਸ ਕਰਕੇ ਨਹੀਂ ਜਾ ਰਹੇ ਕਿ ਉਹ ਡਰੇ ਹੋਏ ਆ। ਤੇ ਪਰ ਜੋ ਕਾਨੂੰਨ ਹੈ, ਕਾਨੂੰਨ ਹੈ। ਜੇ ਤੁਹਾਨੂੰ ਸੱਦਿਆ ਜਾਂਦਾ ਹੈ, ਤੁਹਾਨੂੰ ਕੁਐਸਚਨ ਆਨਸਰ, ਤੁਸੀਂ ਜਵਾਬ, ਤੁਹਾਡੇ ਤੇ ਜਵਾਬ ਮੰਗਦੇ ਆ, ਤਾਂ ਤੁਹਾਨੂੰ ਜਾ ਕੇ ਦੇਣਾ ਚਾਹੀਦਾ, ਗਲਤ ਹੈ।
ਚੰਡੀਗੜ੍ਹ ਦੇ ਮੇਅਰ ਨੂੰ ਲੈ ਕੇ ਬੜਾ ਬਵਾਲ ਕੀਤਾ ਕੇਜਰੀਵਾਲ ਖੁਦ ਤੇ BJP ਦੇ ਮਾਨ ਸਾਹਿਬ ਨਾਲ ਖੁਦ ਮਿਲ ਕੇ BJP ਦੇ ਹੈੱਡਕੁਆਟਰ ਤੇ ਧਰਨਾ ਲਗਾਇਆ, ਕੀ ਇਹ ਵੀ ਰਾਜਨੀਤੀ ਪ੍ਰੇਰਿਤ ਹੈ?
ਦੇਖੋ, ਗੱਲ ਇਹ ਹੈ ਕਿ ਲੋਕ ਜਿਨ੍ਹਾਂ ਨੇ ਵੋਟਾਂ ਪਾਈ ਹੈ, ਸੱਚਾਈ ਨਾਲ BJP ਦਾ ਉਮੀਦਵਾਰ ਜਿੱਤਿਆ। ਹੁਣ ਇਹ ਲੋਕਾਂ ਦਾ ਧਿਆਨ ਹਟਾਉਣ ਵਾਸਤੇ ਅੱਜ ਪੰਜਾਬ ਦੇ ਵਿੱਚ ਬਿਲਕੁਲ ਸਰਕਾਰ ਨਾਕਾਮਯਾਬ ਰਹੀ ਹੈ। ਦਿੱਲੀ ਦੇ ਵਿੱਚ ਗੰਦ ਪੈ ਰਿਹਾ, ਸਕੈਮ ਦੇ ਬਾਅਦ ਸਕੈਮ ਅੱਜ ਉਗਰ ਕੇ ਉੱਤੇ ਆ ਰਹੇ ਆ। ਇੰਡੀਆ ਅਲਾਇੰਸ ਟੁੱਟ ਗਿਆ। ਤੇ ਇਹ ਸਾਰੀ ਚੀਜ਼ਾਂ ਲੋਕਾਂ ਦਾ ਧਿਆਨ ਹਟਾਉਣ ਵਾਸਤੇ ਇਹ ਡਰਾਮੇ ਤੇ ਨਾਟਕ ਆਮ ਆਦਮੀ ਪਾਰਟੀ ਖੇਡ ਰਹੀ ਹੈ। ਅੱਜ ਤੁਸੀਂ ਸੰਗਰੂਰ ਦੇ ਵਿੱਚ ਜਾ ਕੇ ਦੇਖੋ, ਅੱਜ ਹਰ 500 ਗਜ ਬਾਅਦ ਉੱਥੇ ਨਾਕੇ ਲੱਗੇ ਆ। ਲੋਕ ਜਿੱਥੇ ਆ ਕੇ ਆਪਣੇ ਵਿਚਾਰ ਦੱਸਣਾ ਚਾਹੁੰਦੇ ਸੀ, ਇੱਕ ਧਰਨਾ ਦੇਣਾ ਚਾਹੁੰਦੇ ਸੀ, ਉਹਨਾਂ ਨੂੰ ਉੱਥੇ ਪਹੁੰਚਣ ਨਹੀਂ ਜਾਂਦੇ ਰਹੇ। ਤੇ ਇਹ ਜੋ ਚੀਜ਼ਾਂ ਹਨ ਗਲਤ ਹੈ। ਲੋਕਾਂ ਦਾ ਆਵਾਜ਼ ਕੁਚਲੀ ਜਾ ਰਹੀ ਹੈ ਪੰਜਾਬ ਦੇ ਵਿੱਚ ਔਰ ਇਹ ਗੱਲ ਗਲਤ ਹੈ।
ਕਿਤੇ ਨਾ ਕਿਤੇ congress ਕਹਿੰਦੀ ਹੈ ਵੀ ਇਹ ਇੱਕ ਧਾਰਮਿਕ ਖੇਲ ਖੇਡ ਰਹੀ ਹੈ BJP. ਰਾਮ ਲੱਲਾ ਵਾਸਤੇ ਹਮੇਸ਼ਾ BJP ਦੇ ਬੰਦੇ ਉੱਥੇ ਮੌਜੂਦ ਸੀ, ਜਦਕਿ ਹੋਰ ਦੂਸਰੀ ਪਾਰਟੀ ਦਾ ਕੋਈ ਬੰਦਾ ਉੱਥੇ ਮੌਜੂਦ ਨਹੀਂ ਹੈ।
ਸਾਰਿਆਂ ਨੂੰ ਇਨਵਾਈਟ ਕੀਤਾ ਗਿਆ ਸੀ, ਜੇ ਉਹ ਦੂਜੇ ਗਏ ਨਹੀਂ ਤੇ ਉਹਨਾਂ ਦੀ ਬਦਕਿਸਮਤੀ ਹੈ।
ਜਾਣਾ ਚਾਹੀਦਾ ਸੀ।
ਜੇ ਮੈਨੂੰ ਬੁਲਾਇਆ ਜਾਂਦਾ, ਮੈਂ ਵੀ ਜਾ ਕੇ ਉੱਥੇ ਜ਼ਰੂਰ ਜਾ ਕੇ ਜਾਂਦਾ। ਇਹ ਤਾਂ ਦੇਖੋ, ਪਿਛਲੇ ਬਹੁਤ ਸਾਲਾਂ ਤੇ ਇਹ BJP ਨੇ ਇੱਕ ਗੱਲ ਚੱਕੀ ਸੀ ਕਿ ਆਪਾਂ ਰਾਮ ਮੰਦਿਰ ਬਣਾਵਾਂਗੇ। ਇਹ ਬਹੁਤ ਵੱਡੀ ਗੱਲ ਹੈ, ਬਣਾਇਆ ਗਿਆ ਔਰ ਸਾਰਿਆਂ ਨੂੰ ਇਨਵਾਈਟ ਕੀਤਾ ਸੀ, ਸਾਰੀ ਪਾਰਟੀਆਂ ਨੂੰ ਇਨਵਾਈਟ ਕੀਤਾ ਸੀ। congress ਪਾਰਟੀ ਨੇ ਫੈਸਲਾ ਲਿੱਤਾ ਕਿ ਆਪਾਂ ਨਹੀਂ ਜਾਣਾ। ਤੇ ਇਸ ਕਰਕੇ congress ਪਾਰਟੀ ਤੇ ਹਮੇਸ਼ਾ ਇਸ ਤਰੀਕੇ ਦੀ ਗੁੰਮਰਾਹ ਕਰਨ ਦੀ ਸਿਆਸਤ ਖੇਡਦੀ ਹੈ। ਪੰਜਾਬ ਦੇ ਵਿੱਚ ਵੀ ਹਰਮੰਦਰ ਸਾਹਿਬ 'ਤੇ ਹਮਲਾ ਕੀਤਾ ਗਿਆ, ਗੁੰਮਰਾਹ ਕੀਤਾ ਲੋਕਾਂ ਨੂੰ। ਦਿੱਲੀ ਦੇ ਵਿੱਚ 84 ਦੇ ਦੰਗੇ ਕੀਤੇ ਗਏ, congress ਪਾਰਟੀ ਨੇ ਕੀਤੇ। ਤੇ ਇਸ ਤਰੀਕੇ ਦੀ ਗੰਦੀ ਰਾਜਨੀਤੀ ਹਮੇਸ਼ਾ congress ਪਾਰਟੀ ਨੇ ਖੇਡੀ ਹੈ ਤੇ ਤੁਹਾਡੇ ਸਾਹਮਣੇ ਹੀ ਇਹ ਗੱਲਾਂ।
ਪਿਛਲੇ ਕਾਫੀ ਸਮੇਂ ਤੋਂ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਤੇ ਪੰਜਾਬ ਸਰਕਾਰ ਵਿੱਚ ਥੋੜ੍ਹੀ ਟਸਲ ਚੱਲੀ ਸੀ, ਤਾਂ ਅੱਜ ਹੁਣ ਹੀ ਖਬਰ ਮਿਲਦੀ ਹੈ ਕਿ ਬਨਵਾਰੀ ਲਾਲ ਪੁਰੋਹਿਤ ਰਾਜਪਾਲ ਜੀ ਨੇ ਮਾਨਯੋਗ ਅੱਜ ਆਪਣਾ ਰਿਜ਼ਾਈਨ ਦਿੱਤਾ। ਕਿਸ ਤਰ੍ਹਾਂ ਦੇ?
ਮੈਂ ਵੀ ਪੜ੍ਹੀ ਹੈ ਗੱਲ, ਮੈਨੂੰ ਸੱਚਾਈ ਨਹੀਂ ਪਤਾ, ਮੈਨੂੰ ਪਤਾ ਨਹੀਂ ਕੀ ਕਾਰਨ ਹੈ। ਲਿਖਿਆ ਗਿਆ ਕਿ ਉਹਨਾਂ ਦੀ ਤਬੀਅਤ ਕਰਕੇ ਉਹਨਾਂ ਨੇ ਕੋਈ ਨਿੱਜੀ ਕਾਰਨ ਸੀਗੇ, ਇਸ ਕਰਕੇ ਉਹਨਾਂ ਨੇ ਅਸਤੀਫਾ ਦਿੱਤਾ। ਇਹ ਤਾਂ ਸਮੇਂ ਦੇ ਨਾਲ ਪਤਾ ਲੱਗੇਗਾ, ਪਰ ਜੇ ਵਿਚਾਰੇ ਨਹੀਂ ਆਪਣਾ ਸਿਹਤ ਕਰਕੇ ਜਾਂ ਕੋਈ ਘਰ ਦੇ ਮਸਲੇ ਕਰਕੇ ਉਹਨਾਂ ਨੇ ਅਸਤੀਫਾ ਦਿੱਤਾ, ਜੋ ਲੱਗ ਰਿਹਾ ਮੈਨੂੰ ਅਖਬਾਰਾਂ ਦੇ ਵਿੱਚ, ਤੇ ਦੇਖਦੇ ਹਾਂ, ਹਾਲੇ ਇਹਦੇ ਉੱਤੇ ਟਿੱਪਣੀ ਦੇਣੀ ਜਰਾ ਮੁਸ਼ਕਿਲ ਹੈ।
ਸੁਖਬੀਰ ਸਿੰਘ ਬਾਦਲ ਨੇ ਪੰਜਾਬ ਬਚਾਓ ਯਾਤਰਾ ਵਾਸਤੇ ਮੁਹਿੰਮ ਸ਼ੁਰੂ ਕਰ ਦਿੱਤੀ ਹੈ, ਪਦ ਯਾਤਰਾ ਸ਼ੁਰੂ ਕਰਤੀ। ਕਿਸ ਤਰ੍ਹਾਂ ਦੇ ਦਿਓ? ਉਹ ਕਹਿੰਦੇ ਵੀ ਅਸੀਂ ਪੰਜਾਬ ਨੂੰ congress ਤੋਂ ਔਰ BJP ਤੋਂ ਬਚਾਉਣਾ।
15 ਸਾਲ, ਪਿਛਲੇ 25 ਸਾਲ ਦੇ ਵਿੱਚ 15 ਸਾਲ ਅਕਾਲੀ ਦਲ ਦਾ ਰਾਜ ਰਿਹਾ ਤੇ ਅੱਜ ਉਹ ਹੀ ਪੰਜਾਬ ਨੂੰ ਬਚਾ ਰਹੇ ਹੈ। ਇਹ ਤਾਂ ਉਹਨਾਂ ਨੂੰ ਪੁੱਛਣਾ ਪੈਣਾ ਸਵਾਲ ਕਿ ਜੇ 15 ਸਾਲ ਤੁਸੀਂ ਪੰਜਾਬ ਨੂੰ ਬਣਾ ਨਹੀਂ ਸਕੇ ਤਾਂ ਹੁਣ ਬਚਾਓ ਕਿਵੇਂ ਦਿਓਗੇ? ਅੱਜ ਪੰਜਾਬ ਨੂੰ ਬਚਾ ਇਕੱਲੇ ਕੇਂਦਰ ਸਰਕਾਰ ਸਕਦੀ ਹੈ। ਪੰਜਾਬ ਦੀ ਵਿੱਤੀ ਹਾਲਤ, ਕਾਨੂੰਨ ਵਿਵਸਥਾ, ਨਸ਼ਾ, ਬੇਰੁਜ਼ਗਾਰੀ ਤੋਂ ਜੇ ਕੋਈ ਕੱਢ ਸਕਦਾ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੱਢ ਸਕਦੇ। ਕੇਂਦਰ ਸਰਕਾਰ ਦੀ ਮਦਦ ਤੋਂ ਬਿਨਾਂ ਪੰਜਾਬ ਬਚ ਨਹੀਂ ਸਕਦਾ। ਆਪਾਂ ਹਮੇਸ਼ਾ ਕੇਂਦਰ ਦੇ ਉਲਟ ਵੋਟ ਪਾਉਣ ਦੀ ਕੋਸ਼ਿਸ਼ ਕੀਤੀ ਔਰ ਉਹਦੇ ਕਰਕੇ ਅੱਜ ਆਪਾਂ ਉਹਦੇ ਕਾਰਨ ਪੰਜਾਬ ਦਾ ਵਿਕਾਸ ਨਹੀਂ ਹੋਇਆ। ਜੇ ਆਪਾਂ ਪੰਜਾਬ ਦਾ ਵਿਕਾਸ ਦੇਖਣਾ ਚਾਹੁੰਦੇ, ਪੰਜਾਬ ਦੇ ਵਿੱਚ ਖੁਸ਼ਹਾਲੀ ਦੇਖਣਾ ਚਾਹੁੰਦੇ, ਪੰਜਾਬ ਦੇ ਵਿੱਚ ਚੰਗੇ ਹਸਪਤਾਲ, ਚੰਗੇ ਸਕੂਲ, ਸਰਕਾਰੀ ਸਕੂਲ ਦੇਖਣਾ ਚਾਹੁੰਦੇ ਹਾਂ, ਰੋਜ਼ਗਾਰੀ ਦੇਖਣਾ ਚਾਹੁੰਦੇ, ਚੰਗੀ ਕਾਨੂੰਨ ਵਿਵਸਥਾ ਦੇਖਣਾ ਚਾਹੁੰਦੇ, ਤੇ ਸਾਨੂੰ ਕੇਂਦਰ ਦੇ ਨਾਲ ਮਿਲ ਕੇ ਤੁਰਨਾ ਪੈਣਾ, ਨਹੀਂ ਤਾਂ ਪੰਜਾਬ ਬਚ ਨਹੀਂ ਸਕਦਾ। ਬਾਕੀ ਸੂਬਿਆਂ ਦਾ ਹਾਲ ਦੇਖ ਲਓ ਤੁਸੀਂ, ਜਿੱਥੇ ਜਿੱਥੇ ਕੇਂਦਰ ਦੇ ਮਿਲੀ ਜੁਲੀ ਸਰਕਾਰਾਂ ਬਣੀ ਹੈ, ਉੱਥੇ ਉਸ ਸੂਬਿਆਂ ਦਾ ਬਹੁਤ ਵੱਡੇ ਪੱਧਰ ਦੀ ਤਰੱਕੀ ਹੋਈ ਹੈ। ਪੰਜਾਬ ਅੱਜ ਰੁਲ ਗਿਆ, ਪਿੱਛੇ ਰਹਿ ਗਿਆ, ਕਿਉਂਕਿ ਆਪਾਂ ਹਮੇਸ਼ਾ ਕੇਂਦਰ ਦੇ ਉਲਟ ਸਰਕਾਰਾਂ ਬਣਾਈਆਂ। ਹੁਣ ਮੌਕਾ ਹੈ ਸਾਨੂੰ ਕੇਂਦਰ ਦੇ ਨਾਲ ਮਿਲ ਕੇ ਤੁਰਨ ਦਾ, ਔਰ ਜੇ ਆਪਾਂ ਕੇਂਦਰ ਦੇ ਨਾਲ ਮਿਲ ਕੇ ਤੁਰਾਂਗੇ ਤੇ ਫਿਰ ਪੰਜਾਬ ਦਾ ਵੀ ਵਿਕਾਸ ਹੋ ਸਕਦਾ।
ਮਾਨ ਸਾਹਿਬ ਕਹਿੰਦੇ ਪੰਜਾਬ ਸਕੂਲ ਆਫ ਐਮੀਨੈਂਸ ਅਤੇ ਜਿਹੜੇ ਮੁਹੱਲਾ ਕਲੀਨਿਕ ਦੀ ਹਰ ਪ੍ਰਾਂਤ ਉਹਦੀ ਐਗਜ਼ਾਮਪਲ ਦੇ ਰਿਹਾ, ਫੋਰਨ 'ਚ ਵੀ ਐਗਜ਼ਾਮਪਲ ਦੇ ਰਿਹਾ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਵੀ ਕਹਿ ਰਹੇ ਵੀ ਪ੍ਰਧਾਨ।
ਭਗਵੰਤ ਮਾਨ ਸਾਹਿਬ ਇਕੱਲੇ ਝੂਠ ਬੋਲਦੇ ਹੈ, ਫਜ਼ੂਲ ਦੇ ਐਲਾਨ ਕਰਕੇ ਉਹ ਐਲਾਨਾਂ ਤੇ ਕਦੀ ਪੂਰੇ ਨਹੀਂ ਉਤਰੇ। ਅੱਜ ਪੰਜਾਬ ਦੇ ਵਿੱਚ ਜੇ ਵੋਟਾਂ ਦੁਬਾਰਾ ਪੈ ਜਾਂਦੀ ਹੈ ਤੇ ਭਗਵੰਤ ਮਾਨ ਸਾਹਿਬ ਨੂੰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੋਕ ਸਬਕ ਸਿਖਾਉਣਗੇ। ਆਮ ਆਦਮੀ ਕਲੀਨਿਕ ਬੰਦ ਪਈ ਹੈ, ਸਰਕਾਰੀ ਵੱਡੇ ਹਸਪਤਾਲਾਂ ਦੇ ਵਿੱਚ ਨਾ ਡਾਕਟਰ ਹੈ, ਨਾ ਨਰਸ ਹੈ, ਨਾ ਦਵਾਈ ਹੈ। ਸਰਕਾਰੀ ਸਕੂਲਾਂ ਦਾ ਛੱਤ ਗਿਰ ਰਹੇ ਹੈ, ਜੋ ਮਿਡ ਡੇ ਮੀਲ ਹੈ ਉਹਦੇ ਕਰਕੇ ਬੱਚੇ ਬਿਮਾਰ ਹੋ ਰਹੇ ਹੈ। ਸਾਡੇ ਸੰਗਰੂਰ ਦੇ ਵਿੱਚ ਪਿਛਲੇ 2-4 ਦਿਨ ਪਹਿਲਾਂ ਇੱਕ ਬੱਚੇ ਨੇ ਸੁਸਾਈਡ ਕੀਤਾ। ਤਾਂ ਇਹ ਤਾਂ ਹਾਲ ਹੈ ਸਕੂਲਾਂ ਦਾ। ਇਹ ਭਗਵੰਤ ਮਾਨ ਸਾਹਿਬ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਹੁਣ ਲੋਕਾਂ ਨੂੰ ਸੱਚਾਈ ਉਹਨਾਂ ਦੇ ਸਾਹਮਣੇ ਹੈ। ਲੋਕ ਭਗਵੰਤ ਮਾਨ ਦੀ ਸਰਕਾਰ ਤੋਂ ਦੁਖੀ ਹੈ।
ਇੱਕ ਆਖਰੀ ਸਵਾਲ ਹੈ, ਲੱਗ ਰਿਹਾ ਕਿਸੇ ਸਟੇਜ ਤੇ ਆ ਕੇ BJP ਦੁਆਰਾ ਸ਼੍ਰੋਮਣੀ ਅਕਾਲੀ ਦਲ ਅਲਾਇੰਸ ਕਰ ਸਕਦੀ ਹੈ ਕਿ ਨਹੀਂ?
ਅੱਜ ਦੀ ਘੜੀ ਤਾਂ ਮੈਨੂੰ ਨਹੀਂ ਲੱਗਦਾ, ਪਰ ਇਹ ਫੈਸਲੇ ਦਿੱਲੀ ਵਾਲਿਆਂ ਨੇ ਲੈਣਾ ਹੈ, ਇਹਦੇ ਬਾਰੇ ਮੈਂ ਟਿੱਪਣੀ ਨਹੀਂ ਦੇ ਸਕਦਾ। ਪਰ ਅੱਜ ਦੀ ਘੜੀ ਜੋ ਭਾਰਤੀ ਜਨਤਾ ਪਾਰਟੀ ਤੋਂ ਜੋ ਸੂਚਨਾ ਸਾਡੇ ਕੋਲ ਆ ਕਿ ਆਪਾਂ 13 ਤੇ 13 ਸੀਟਾਂ ਆਪ ਲੜਾਂਗੇ, 117 ਸੀਟਾਂ ਆਪ ਲੜਾਂਗੇ ਔਰ ਉਸੀ ਸੋਚ ਨਾਲ ਸਾਡੇ ਪ੍ਰਧਾਨ ਜੀ ਜਾਖੜ ਸਾਹਿਬ ਨੇ ਸਾਨੂੰ ਆਰਡਰਾਂ ਦਿੱਤੀਆਂ ਕਿ ਆਪਾਂ ਜਾ ਕੇ ਕੰਮ ਕਰੀਏ ਔਰ ਆਪਾਂ ਕੰਮ ਕਰ ਰਹੇ ਹਾਂ।
ਸੋ ਇਹ ਸਨ Senior ਲੀਡਰ BJP ਦੇ Arvind Khanna ਜੀ। ਦੱਸਦੇ ਕਿ ਕਿਸੇ ਵੀ ਹਾਲ ਦੇ ਵਿੱਚ ਸ਼੍ਰੋਮਣੀ ਅਕਾਲੀ ਕਿਸੇ ਵੀ ਪਾਰਟੀ ਨਾਲ ਅਲਾਇੰਸ ਕਰਨ ਤੋਂ ਬਿਲਕੁਲ ਨਾ ਕੀਤੀ ਹੈ ਤੇ ਇਸ ਦੇ ਨਾਲ ਹੀ ਜਿਹੜੇ ਸਕੂਲ ਆਫ ਐਮੀਨੈਂਸ ਦੀ ਜਿਹੜੀ ਪੰਜਾਬ ਸਰਕਾਰ ਦਾਅਵੇ ਕਰਦੀ ਹੈ, ਉਹ ਬਿਲਕੁਲ ਬੇਬੁਨਿਆਦ ਹੈ। ਕਿਤੇ ਨਾ ਕਿਤੇ ਆ ਕੇ ਅਰਵਿੰਦ ਖੰਨਾ ਇਸ਼ਾਰਾ ਕੀਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ BJP ਸਰਕਾਰ ਖੁਦ ਦੀ 13 13 ਸੀਟਾਂ ਤੇ ਆਪਣੇ ਉਮੀਦਵਾਰ ਖੜੇ ਕਰੇਗੀ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera TV, Ludhiana.